ਸਰ, ਆਪਣਾ ਕੁਝ ਹੋਰ ਹੈਗਾ ਡਿਸਕਸ ਕਰਨਾ?
ਇੱਕ ਜੇਈ ਵੀ ਆਪਾਂ ਉਰੇ ਇੱਕ ਦੋ ਹੋਰ ਲਿਆਓ ਜੀ, ਉਹਨਾਂ ਕੋਲ ਪੰਜ ਦੀ ਉਹ ਹੈ ਜੀ। ਇੱਕ ਜੇਈ ਹੈ ਵਿਚਾਰਾ ਇਕੱਲਾ ਹੀ, ਸਾਰਾ ਕੁਝ ਲੱਗਿਆ ਹੋਇਆ ਜੀ। ਹਾਂ।
ਜਿਹੜਾ ਉਹ ਫ੍ਰੀ ਨਾਲ ਆਪਣਾ ਕੰਮ ਸੀਗਾ ਇੱਕ, ਉਹ ਹੋ ਗਿਆ, ਉਹਦਾ ਪਾਸ ਹੋ ਗਿਆ ਸੀ ਉਹ। ਹਾਂਜੀ। ਤੇ ਜਿਹੜਾ ਹੁਣ
ਅੱਜ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਮੀਟਿੰਗ ਦੇ ਵਿੱਚ 100 ਤੋਂ ਵੱਧ ਅੱਡ ਅੱਡ ਕੰਮਾਂ ਦੇ ਜਿਹੜੇ ਮਤੇ ਅਸੀਂ ਪਾਸ ਕੀਤੇ ਨੇ। ਸ਼ਹਿਰ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਕੁਝ ਕਈ ਗਲੀਆਂ ਨੇ ਸੜਕ ਜਿਹੜੀਆਂ ਰਿਪੇਅਰ ਮੰਗਦੀਆਂ ਸੀ। ਜਿੱਥੇ ਜਿੱਥੇ ਰਿਪੇਅਰ ਦੀ ਲੋੜ ਸੀ, ਉਹ ਸਾਰੇ ਐਮਸੀ ਸਾਹਿਬਾਨਾਂ ਤੋਂ ਪੁੱਛ ਕੇ ਉੱਥੇ ਉੱਥੇ ਰਿਪੇਅਰ ਦਾ ਕੰਮ ਪਿਆ। ਇਹਦੇ ਨਾਲ ਨਾਲ ਕਾਫੀ ਨਵੀਆਂ ਗਲੀਆਂ ਦਾ ਵੀ ਕੰਮ ਪਿਆ। ਇੱਕ ਸਾਨੂੰ ਐਸਐਸਪੀ ਸਾਹਿਬ ਵੱਲੋਂ ਰਿਕੁਐਸਟ ਆਈ ਸੀਗੀ ਕਿ ਜਿਹੜਾ ਜੀਟੀ ਰੋਡ ਹੈ, ਜੀਟੀ ਰੋਡ ਤੇ ਗੱਡੀਆਂ ਚੱਲਦੀਆਂ ਨੇ, ਓਵਰਲੋਡਡ ਵੀ ਚੱਲਦੀਆਂ ਨੇ, ਕਪੈਸਿਟੀ ਤੋਂ ਵੱਧ ਸਮਾਨ ਭਰਿਆ ਹੁੰਦਾ ਹੈ, ਬਿਨਾਂ ਨੰਬਰ ਪਲੇਟਾਂ ਤੋਂ ਚੱਲਦੀਆਂ ਨੇ। ਉਹਦੀ ਰੋਕਥਾਮ ਦੇ ਲਈ ਜਿਹੜੀਆਂ ਐਕਟੀਵਿਟੀਜ਼ ਹੋ ਰਹੀਆਂ, ਉਹਦੇ ਨਾਲ ਨਾਲ ਉਹ ਚਾਹੁੰਦੇ ਸੀ ਵੀ ਨਗਰ ਕੌਂਸਲ ਵੱਲੋਂ ਅਸੀਂ ਹਾਈ ਰੈਜ਼ੋਲੂਸ਼ਨ ਸੀਸੀਟੀਵੀ ਕੈਮਰਾਜ਼ ਲਗਵਾ ਦਈਏ, ਜਿਹੜੇ ਆਪ ਹੀ ਨੰਬਰ ਪਲੇਟ ਵੀ ਰੀਡ ਕਰ ਲਿਆ ਕਰਨ। ਇੱਕ ਉਹਨੂੰ ਲੈ ਕੇ ਅਸੀਂ ਮਤਾ ਲੈ ਕੇ ਆਏ ਹਾਂ। ਬਾਕੀ ਸ਼ਹਿਰ ਦੇ ਅੱਡ ਅੱਡ ਬਾਜ਼ਾਰਾਂ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ੇ ਦੁਕਾਨਦਾਰ ਕਈ ਕਰ ਲੈਂਦੇ ਨੇ ਤੇ ਗੱਡੀਆਂ ਨੇ ਜਿਹੜੀਆਂ ਉਹ ਪੀਕ ਆਵਰਸ ਤੇ ਪਾਰਕ ਹੋ ਕੇ ਜਾਮ ਲੱਗਦਾ ਹੈ। ਉਹਨਾਂ ਨੂੰ ਲੈ ਕੇ ਫਾਈਨ ਕਰਨਾ, ਉਹਦੀਆਂ ਅਮਾਊਂਟਸ ਨਿਰਧਾਰਤ ਹੋਈਆਂ ਨੇ ਤੇ ਨਾਲ ਦੀ ਨਾਲ ਪੈਸਕੋ ਡਿਪਾਰਟਮੈਂਟ ਵੱਲੋਂ 20 ਜਿਹੜੇ ਹੈਗੇ ਨੇ ਸਾਬਕਾ ਫੌਜੀ, ਉਹ ਹਾਇਰ ਕਰਨ ਦਾ ਮਤਾ ਪ੍ਰਵਾਨ ਹੋਇਆ ਤਾਂ ਕਿ ਉਹ ਜਿਹੜਾ ਬਾਜ਼ਾਰਾਂ ਦੇ ਵਿੱਚ ਨਜਾਇਜ਼ ਪਾਰਕਿੰਗਾਂ ਹੁੰਦੀਆਂ ਨੇ ਜਾਂ ਨਜਾਇਜ਼ ਕਬਜ਼ੇ ਹੁੰਦੇ ਨੇ, ਉਹਨੂੰ ਰੋਕਥਾਮ ਕਰ ਸਕਣ, ਉਹਨੂੰ ਕਾਬੂ ਕਰ ਸਕਣ। ਇਸ ਤੋਂ ਇਲਾਵਾ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਐਮਸੀ ਸਾਹਿਬਾਨ ਨੇ, ਉਹਨਾਂ ਵੱਲੋਂ ਜੋ ਜੋ ਪ੍ਰਵਾਨਗੀਆਂ ਮੰਗੀਆਂ ਗਈਆਂ, ਉਹ ਸਾਰੀਆਂ ਦਿੱਤੀਆਂ ਗਈਆਂ ਨੇ ਅੱਜ ਦੀ ਮੀਟਿੰਗ ਵਿੱਚ।
ਕੁਝ ਐਮਸੀਜ਼ ਦਾ ਹੈਗਾ ਵੀ ਸਾਡੇ ਜਿਹੜੇ ਕੰਮ ਅਸੀਂ ਨੇ ਦੱਸੇ ਸੀਗੇ, ਉਹਨਾਂ ਵਿੱਚੋਂ ਪਏ ਹੀ ਨਹੀਂ।
ਨਹੀਂ, ਅੱਜ ਦੀ ਮੀਟਿੰਗ ਤਾਂ ਮੈਂ ਕਹਿੰਦਾ ਵੀ ਜਦੋਂ ਦੀ ਮੇਰੀ ਟਰਮ ਆਈ ਹੈ, ਸਭ ਤੋਂ ਜ਼ਿਆਦਾ ਸਕਸੈਸਫੁਲ ਮੀਟਿੰਗ ਹੋਈ ਹੈ। ਲਗਭਗ ਸਾਰੇ ਐਮਸੀ ਖੁਸ਼ ਨੇ, ਸਾਰਿਆਂ ਦੇ ਕੰਮ ਪੈ ਗਏ। ਇੱਕ ਐਮਸੀ ਸਾਹਿਬਾਨ ਦੇ ਕੰਮ ਰਹਿ ਗਏ। ਉਹ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ, 2-3 ਹਫ਼ਤੇ ਦੇ ਵਿੱਚ ਇੱਕ ਦੁਬਾਰਾ ਮੀਟਿੰਗ ਰੱਖਣੀ ਹੈ, ਕਿਉਂਕਿ ਇਸ ਮੀਟਿੰਗ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਇੰਨੇ ਜ਼ਿਆਦਾ ਸੀਗੇ ਕਿ ਅਸੀਂ ਜਿਹੜੇ ਮੁਲਾਜ਼ਮਾਂ ਦੇ ਕੰਮ ਨੇ ਉਹ ਨਹੀਂ ਪਾ ਪਾਏ। ਤਾਂ ਮੁਲਾਜ਼ਮਾਂ ਦੇ ਕੰਮਾਂ ਵਾਸਤੇ 2-3 ਹਫ਼ਤੇ ਤੱਕ ਦੁਬਾਰਾ ਮੀਟਿੰਗ ਰੱਖਣੀ ਹੈ, ਤਾਂ ਜਿਹੜੇ ਕੰਮ ਰਹਿ ਗਏ ਉਹਦੇ ਵਿੱਚ।
ਫਿਰ ਕਈ ਠੇਕੇਦਾਰਾਂ ਨੂੰ ਕੰਮ ਦਿੱਤਾ ਗਿਆ ਪਰ ਉਹ ਕਰਦੇ ਨਹੀਂ, ਬਹੁਤ ਲੇਟ ਕਰ ਰਹੇ ਨੇ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਊਗਾ ਜੀ?
ਉਹਦੇ ਵਾਸਤੇ ਇੱਕ ਠੇਕੇਦਾਰ ਜਿਹੜੇ ਕੰਮ ਨਹੀਂ ਕਰਦੇ ਤੇ ਇੱਕ ਸਫਾਈ ਸੇਵਕ ਨੇ ਜਿਹੜੇ ਜਿਨ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਉਹਦੇ ਵਾਸਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ, ਵਾਈਸ ਪ੍ਰਧਾਨ ਅਸ਼ੋਕ ਸ਼ਰਮਾ ਜੀ, ਇਹ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਠੇਕੇਦਾਰਾਂ ਨਾਲ ਵੀ ਤੇ ਜਿਹੜੇ ਸਫਾਈ ਸੇਵਕਾਂ ਦੇ ਮੇਟ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਲੈਣਗੇ। ਜਿੰਨੇ ਵੀ ਕੰਮ ਨੇ ਉਹਨੂੰ ਸਮਾਂ ਟਾਈਮ ਬਾਉਂਡ ਕਰਨਗੇ ਤੇ ਲਾਸਟ ਵਾਰਨਿੰਗ ਦੇਣਗੇ ਕਿ ਜੇ ਤੁਸੀਂ ਨਹੀਂ ਕਰਦੇ ਤਾਂ ਠੇਕੇਦਾਰ ਨੇ ਜਿਹੜੇ ਉਹ ਬਲੈਕ ਲਿਸਟ ਕੀਤੇ ਜਾਣਗੇ ਤੇ ਜਿਹੜੇ ਮੇਟ ਨੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਕੰਮ ਨਹੀਂ ਹੋ ਰਿਹਾ, ਉਹ ਮੇਟਾਂ ਨੂੰ ਫਿਰ ਕੰਮ ਤੋਂ ਬਦਲਿਆ ਜਾਊਗਾ।